ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਪੰਜਾਬੀ ਦੇ ਇੱਕ ਮਸ਼ਹੂਰ ਕਵੀ ਦੀ ਮੈਨੂੰ ਗੱਲ ਯਾਦ ਆਉਂਦੀ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਤੇ ਸੱਚਮੁੱਚ ਹੀ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ। ਪੰਜਾਬ ਦੇ ਵਿੱਚ ਕਈ ਇਹੋ ਜਿਹੀਆਂ ਥਾਵਾਂ ਨੇ ਇਤਿਹਾਸ ਦੀਆਂ ਜਿਹੜੀਆਂ ਰਾਜਿਆਂ ਮਹਾਰਾਜਿਆਂ ਦੇ ਨਾਲ ਜੁੜਦੀਆਂ ਨੇ, ਪਰ ਜਦੋਂ ਗੁਰੂ ਸਾਹਿਬਾਨ ਉੱਥੇ ਪਹੁੰਚੇ ਤਾਂ ਵਾਕਈ ਉਹ ਗੁਰੂ ਸਾਹਿਬਾਨਾਂ ਦੇ ਨਾਮ ਨਾਲ ਅੱਜ ਵੀ ਜਿਉਂਦੀਆਂ ਜਾਗਦੀਆਂ ਨੇ। ਸੋ ਆਪਾਂ ਖੜ੍ਹੇ ਹਾਂ ਗੁਰੂ ਗੋਬਿੰਦ ਸਿੰਘ ਮਾਰਗ ਤੇ, ਉਹ ਮਾਰਗ ਜਿਹੜਾ ਅਨੰਦਪੁਰ ਸਾਹਿਬ ਤੋਂ ਚੱਲ ਕੇ ਸ੍ਰੀ ਮੁਕਤਸਰ ਸਾਹਿਬ ਤੇ ਖਿਦਰਾਣੇ ਦੀ ਜੰਗ ਲੜਨ ਤੋਂ ਬਾਅਦ ਮਹਾਰਾਜ ਇੱਥੋਂ ਗਏ ਹੈਗੇ ਆ ਦਮਦਮਾ ਸਾਹਿਬ, ਤਲਵੰਡੀ ਸਾਬੋ। ਸੋ ਇਹਦੇ ਵਿੱਚ ਬਾਨਵੇਂ ਨੱਬੇ ਬਾਨਵੇਂ ਪੜਾਅ ਆਉਂਦੇ ਆ, ਚਾਲੀ ਪੰਤਾਲੀ ਜਿਹੜੇ ਅਹਿਮ ਥਾਂ ਆਉਂਦੇ ਆ। ਸੋ ਇਹਦੀ ਇੱਕ ਯਾਤਰਾ ਕੀਤੀ ਜਾਣੀ ਚਾਹੀਦੀ ਹੈ ਤੇ ਮਹੱਤਵਪੂਰਨ ਯਾਤਰਾ ਸਿੱਖਾਂ ਦੇ ਲਈ ਜਾਂ ਜਿਹੜੇ ਵੀਡੀਓ ਬਣਾਉਂਦੇ ਨੇ ਉਹਨਾਂ ਨੂੰ ਕਰਨੀ ਚਾਹੀਦੀ ਹੈ ਦਸਤਾਵੇਜ਼ ਦੇ ਤੌਰ ਤੇ। ਪਰ ਆਪਾਂ ਇਸ ਵੀਡੀਓ ਦੇ ਵਿੱਚ ਦੋ ਤਿੰਨ ਸਥਾਨਾਂ ਨੂੰ ਕਵਰ ਕਰਾਂਗੇ ਤੇ ਇਹ ਵੀਡੀਓ ਤੁਸੀਂ ਦੇਖਿਓ ਤੇ ਦੇਖਣ ਤੋਂ ਬਾਅਦ ਦੱਸਿਓ ਕਿੱਦਾਂ ਦੀ ਲੱਗੀ।
ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਸੱਦ, ਲੱਖੀ ਜੰਗਲ ਖਾਲਸੇ ਆਣ ਦੀਦਾਰ ਦਿੱਤੋ ਨੇ। ਸੁਣ ਕੇ ਸੱਦ ਮਾਹੀ ਦਾ ਮੀਂਹੀ ਪਾਣੀ ਘਾਹ ਮੁੱਤੋ ਨੇ। ਕਿਸੇ ਨਾਲ ਨ ਰਲੀਆਂ ਕਾਈ ਕਿਹ ਸੌਂਕ ਪਇਓ ਨੇ। ਗਿਆ ਫਿਰਾਕ ਮਿਲਿਆ ਮਿਤ ਮਾਹੀ ਤਾਹੀ ਸਕੋਰ ਕੀਤੋ ਨੇ। ਸੋ ਆਪਾਂ ਪਹੁੰਚੇ ਹਾਂ ਜੀ ਲੱਖੀ ਜੰਗਲ, Gurudwara ਲੱਖੀ ਜੰਗਲ ਸਾਹਿਬ Bathinda, ਮਹਿਮਾ ਸਰਜਾ ਦੇ ਕੋਲੇ ਲੱਖੀ ਜੰਗਲ ਨਾਂ ਦਾ ਇਹ ਸਥਾਨ ਹੈ। ਇਸ ਸਥਾਨ ਦੇ ਉੱਪਰ ਚਾਰ ਪਾਤਸ਼ਾਹੀ ਦੇ ਜਿਹੜੇ ਕਦਮ ਹੈ ਉਹ ਪਏ ਹੋਏ ਨੇ, ਚਰਨ ਛੋਹ ਪ੍ਰਾਪਤ ਹੈ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੇਂ ਪਾਤਸ਼ਾਹ ਸ੍ਰੀ ਹਰਿਰਾਏ ਜੀ ਅਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਖਿਦਰਾਣੇ ਦੀ ਢਾਬ ਦੀ ਜੰਗ ਲੜਨ ਤੋਂ ਬਾਅਦ ਗੁਰੂ ਸਾਹਿਬ ਦਮਦਮਾ ਸਾਹਿਬ ਜਾਂਦੇ ਹੋਏ ਇਸ ਜਗ੍ਹਾ ਦੇ ਉੱਪਰ ਰੁਕੇ ਤੇ ਭਾਈ ਸੋਮੇ ਦੀਆਂ ਜਿਹੜੀਆਂ ਭੂਰੀਆਂ ਤੇ ਕਾਲੀਆਂ ਮੱਝਾਂ ਸੀਗੀਆਂ ਉਹਨਾਂ ਦਾ ਦੁੱਧ ਛਕਿਆ। ਤੇ ਨਾਲ ਹੀ ਜਿਹੜਾ ਹੈਗਾ ਇੱਥੇ ਤੀਜਾ ਕਵੀ ਦਰਬਾਰ, ਪਹਿਲਾ ਕਵੀ ਦਰਬਾਰ ਅਨੰਦਪੁਰ ਸਾਹਿਬ, ਦੂਜਾ ਪਾਉਂਟਾ ਸਾਹਿਬ ਤੇ ਤੀਜਾ ਕਵੀ ਦਰਬਾਰ ਜਿਹੜਾ ਹੈਗਾ ਉਹ ਇੱਥੇ ਲਾਇਆ ਮਹਾਰਾਜ ਨੇ। ਕਵੀ ਇਸ ਕਵੀ ਦਰਬਾਰ ਦੇ ਵਿੱਚ ਬਿਹਾਰੀ, ਲਾਲ ਦਾਸ, ਖਿਆਲੀ, ਅੱਧਾ, ਜਾਦੋ ਰਾਓ, ਫਤਮਲ, ਕੇਸੋ ਤੇ ਭਗਤੂ, ਇਹਨਾਂ ਨੇ ਆਪਣੀ ਕਵਿਤਾਵਾਂ ਮਹਾਰਾਜ ਦੇ ਅੱਗੇ ਪੇਸ਼ ਕੀਤੀਆਂ, ਰਚਨਾਵਾਂ। ਤੇ ਜਿਹੜਾ ਤੁਸੀਂ ਸਰੋਵਰ ਦੇਖ ਰਹੇ ਹੋ ਇਹ ਭਾਈ ਭਗਤੂ ਜੀ ਦਾ ਸਰੋਵਰ ਹੈ। ਤੇ ਅੱਜ ਕੱਲ੍ਹ ਇਹ ਜਿਹੜਾ Gurudwara ਸਾਹਿਬ ਹੈ ਉਹ ਬੁੱਢਾ ਦਲ ਸੰਪਰਦਾ ਜਿਹੜੀ ਹੈਗੀ ਹੈ ਨਿਹੰਗ ਸਿੰਘਾਂ ਦੀ, ਉਹਦੇ ਅਧੀਨ ਆਉਂਦਾ ਹੈਗਾ। ਤੇ ਇਸ ਦੇ ਸਾਹਮਣੇ ਹੀ ਆਹ ਜਗ੍ਹਾ ਜਿਹੜੀ ਹੈਗੀ ਆ, ਇਸ ਜਗ੍ਹਾ 'ਤੇ ਗੁਰੂ ਸਾਹਿਬ ਨੇ ਫਲਾਈ ਦੀ ਦਾਤਣ ਕਰਕੇ ਚਾਰ ਫਾੜਾਂ ਕਰਕੇ ਉਹਨੂੰ ਧਰਤੀ 'ਤੇ ਦੱਬਤਾ ਸੀਗਾ। ਤੇ ਅੱਜ ਇਹ ਫਲਾਈ ਦਾ ਦਰਖਤ ਜਿਹੜਾ ਹੈਗਾ ਬਹੁਤ ਹੀ ਵਿਸ਼ਾਲ ਤੇ ਫੈਲਿਆ ਹੋਇਆ ਦਿਖਾਈ ਦਿੰਦਾ। ਤੇ ਇੱਥੇ ਹੀ ਨਾਲ ਹੀ ਗੁਰੂ ਜੀ ਦੀ ਯਾਦ ਵਿੱਚ ਇੱਕ ਪਾਸੇ ਜਿਹੜਾ ਹੈਗਾ ਉਹ ਪ੍ਰਕਾਸ਼ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦਾ। ਸਾਹਮਣੇ ਆ ਜੋਤ ਵਾਲੀ ਜਗ੍ਹਾ ਹੈਗੀ ਆ, ਇੱਧਰ ਜਿਹੜਾ ਆਹ ਜਗ੍ਹਾ ਹੈਗੀ ਆ ਇਹ
ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼। ਅਤੇ ਫਲਾਈ ਜਿਹੜੀ ਹੈਗੀ ਆ ਉਹ ਬਹੁਤ ਹੀ ਫੈਲੀ ਅਤੇ ਬੜੀ ਹੀ ਹਰੀ ਭਰੀ ਹੈ ਇਸ ਸਮੇਂ। ਅਤੇ ਇਹ ਸਾਰੇ ਗੁਰੂ ਘਰ ਦੀ ਜਿਹੜੀ ਸੇਵਾ ਸੰਭਾਲ ਉਹ ਨਿਹੰਗ ਸਿੰਘਾਂ ਵੱਲੋਂ ਕੀਤੀ ਜਾਂਦੀ ਹੈ। ਸੋ ਜਦੋਂ ਤੁਸੀਂ ਕਿਤੇ ਆਉਂਦੇ ਹੋ ਤਾਂ ਤੁਹਾਨੂੰ ਇੱਥੇ ਬੈਠਦੇ ਹੋ ਤਾਂ ਬੜੀ ਰਮਣੀਕ ਜਗ੍ਹਾ ਹੈ। ਫਲਾਈ ਦੇ ਇਸ ਦਰੱਖਤ ਕੋਲੇ ਪੰਛੀਆਂ ਅਤੇ ਹੋਰ ਜਾਨਵਰਾਂ ਦੀਆਂ ਆਵਾਜ਼ਾਂ ਤੁਹਾਨੂੰ ਸੁਣਾਈ ਦਿੰਦੀਆਂ। ਅਤੇ ਦੁਪਹਿਰ ਦੇ ਸਮੇਂ ਇੱਥੇ ਮੈਨੂੰ ਹੋਰ ਵੀ ਬੜਾ ਆਨੰਦ ਆਇਆ ਸੀ। ਇੱਕ ਗੱਲ ਹੋਰ ਸੀ ਇੱਥੇ ਕਿ ਆਪਣੇ ਲੋਕਾਂ ਦੇ ਵਿੱਚ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਕਰਮਾਂ ਕਾਂਡਾਂ ਤੋਂ ਪਰੇ ਕੀਤਾ, ਪਰ ਸਾਡੇ ਲੋਕ ਹਜੇ ਵੀ ਕਰਮਾਂ ਕਾਂਡਾਂ ਦੇ ਵਿੱਚ ਫਸੇ ਹੋਏ ਨੇ। ਆਸੇ ਪਾਸੇ ਦੇ ਲੋਕ ਜਿੰਨੇ ਵੀ ਨੇ ਆਪਣੇ ਵੱਡੇ ਵਡੇਰਿਆਂ ਦੀਆਂ ਜਿਹੜੇ ਨਾਮ 'ਤੇ ਉਹ ਨਿਮਿਤ ਮਿੱਟੀ ਕੱਢਣ ਇੱਥੇ ਆ ਜਾਂਦੇ ਸੀਗੇ, ਪਰ ਵਾਰ-ਵਾਰ ਜਿਹੜੇ ਹੈਗੇ ਪ੍ਰਬੰਧਕ ਉਹਨਾਂ ਨੇ ਇੱਥੇ ਲਿਖ ਲਿਖ ਕੇ ਲਾਇਆ ਵੀ ਮਿੱਟੀ ਨਾ ਕੱਢੋ, ਵੀ ਭਾਈ ਤੁਸੀਂ ਫਲਾਹੀ ਦੇ ਨਾਲੋਂ ਮਿੱਟੀ ਨਾ ਕੱਢੋ, ਸਰੋਵਰ ਦੇ ਵਿੱਚੋਂ ਮਿੱਟੀ ਨਾ ਕੱਢੋ। ਜਿਹਦੇ ਨਾਲ ਕੀ ਹੈ, ਇੱਕ ਫਲਾਹੀ ਦੇ ਦਰੱਖਤ ਨੂੰ ਨੁਕਸਾਨ ਪਹੁੰਚਦਾ ਅਤੇ ਵੈਸੇ ਵੀ ਉਹ ਗੁਰਮਤਿ ਨਹੀਂ ਹੈ, ਮਨਮੱਤ ਹੈ। ਸੋ ਸਾਹਮਣੇ ਸਰੋਵਰ ਹੈ ਅਤੇ ਝੂਲਦਾ ਹੋਇਆ ਨੀਲਾ ਨਿਸ਼ਾਨ ਇਸ ਗੱਲ ਦਾ ਪ੍ਰਤੀਕ ਹੈ ਕਿ ਇਹ ਸਾਰੇ ਜਗ੍ਹਾ ਦੀ ਜਿਹੜੀ ਸੇਵਾ ਸੰਭਾਲ ਆ ਉਹ ਬੁੱਢਾ ਦਲ ਛਿਆਨਵੇਂ ਕਰੋੜੀ ਵੱਲੋਂ ਕੀਤੀ ਜਾਂਦੀ ਹੈ। ਅਤੇ ਆਹ ਜਿਹੜੀਆਂ ਚੁਬਾਰੇ ਬਣਾਏ ਵੇ ਇੱਟਾਂ ਦੇ, ਨਵੀਆਂ ਇੱਟਾਂ ਦੇ, ਇਹ ਵੀ ਲੋਕਾਂ ਦੀ ਉਹੀ ਉਹ ਬੰਨੀਆਂ ਵੀਆਂ ਖੰਭਣੀਆਂ, ਇਹ ਸਾਰੀ ਲੋਕਾਂ ਦੀ ਮਨਮੱਤ ਜਿਹੜੀ ਕਿ ਲੋਕ ਆ ਕੇ ਇੱਥੇ ਕਰਦੇ ਆ, ਆਪਦੀਆਂ ਜਿਹੜੀਆਂ ਹੈਗੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਕਰਨ ਵਾਸਤੇ ਇੱਥੇ ਰੱਖ ਜਾਂਦੇ ਨੇ। ਪਰ ਇਹ ਗੁਰਮਤਿ ਨਹੀਂ ਹੈ, ਮਨਮੱਤ ਹੈ। ਸੋ ਜਦੋਂ ਇਹਦੀ ਪਰਿਕਰਮਾ ਕਰਦੇ ਹੋ ਤੁਸੀਂ ਤਾਂ ਪਰਿਕਰਮਾ ਕਰਕੇ ਤੁਹਾਨੂੰ ਪਤਾ ਲੱਗਦਾ ਵੀ ਜਿਹੜਾ ਇਹ ਫਲਾਈ ਦਾ ਦਰੱਖਤ ਆ ਉਹ ਕਿੰਨਾ ਵਿਸ਼ਾਲ ਅਤੇ ਫੈਲਿਆ ਹੋਇਆ ਹੈ। ਕਮਾਲ ਹੈ। ਤੁਸੀਂ ਜਦੋਂ ਇਤਿਹਾਸ ਦੇ ਪੰਨਿਆਂ ਦੇ ਵਿੱਚ ਪਿੱਛੇ ਜਾਣ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਹਾਡੇ ਸਾਹਮਣੇ ਇੱਕ ਦ੍ਰਿਸ਼ ਪੇਸ਼ ਹੁੰਦਾ ਕਿ ਜਦੋਂ ਮਹਾਰਾਜ ਇੱਥੇ ਆਏ ਹੋਣਗੇ, ਇੱਕ ਜੰਗਲ ਹੋਣਾ, ਵੱਡਾ ਲੰ ਲੱਖੀ ਜੰਗਲ, ਬਹੁਤ ਭਾਰਾ ਜੰਗਲ ਸੀਗਾ ਇਹ। ਤਾਂ ਮਹਾਰਾਜ ਨੇ ਇਸ ਜਗ੍ਹਾ ਦੇ ਉੱਪਰ ਪਾਣੀ ਦੀ ਕਮੀ ਸੀ, ਪਾਣੀ ਬਹੁਤ ਘੱਟ ਸੀ ਕਿਉਂਕਿ ਇਹ ਰੇਤੀਲਾ ਇਲਾਕਾ ਸੀਗਾ। ਤਾਂ ਮਹਾਰਾਜ ਨੇ ਇਸ ਦਾਤਨ ਨੂੰ ਇੱਥੇ ਲਾਇਆ ਅਤੇ ਉਸ ਦਾਤਨ ਦੀ ਜਿਹੜਾ ਹੈਗਾ ਅੱਜ ਇੱਕ ਵਿਸ਼ਾਲ ਦਰੱਖਤ ਤੁਹਾਡੇ ਸਾਹਮਣੇ ਬਣਿਆ ਹੋਇਆ। ਇਸ ਦੇ ਬਿਲਕੁਲ ਨਾਲ ਹੀ ਇਹ ਗੁਰੂ ਗੋਬਿੰਦ ਸਿੰਘ ਸਮਾਰਕ ਹੈ, ਜਿਹੜਾ ਕਿ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਮਿਲ ਜਾਂਦਾ ਹੈ। ਲੱਖੀ ਜੰਗਲ ਖਾਲਸਾ ਆਣ ਦਿੱਤਾ ਦਿੱਤੋਂ ਨੇ ਇਹ ਉਹੀ ਸੱਦ ਹੈ ਜਿਹੜੀ ਮਹਾਰਾਜ ਨੇ ਜਦੋਂ ਇੱਥੇ ਕਵੀ ਦਰਬਾਰ ਲਾਇਆ ਸੀ ਤਾਂ ਆਪਣੇ ਮੁਖੋਂ ਉਚਾਰੀ ਸੀਗੀ। ਤੇ ਇਹ ਹਿੰਦੀ, ਉਰਦੂ ਅਤੇ ਪੰਜਾਬੀ ਦੇ ਵਿੱਚ ਇਹ ਲਿਖੀ ਵੀ। ਇਸ ਮਾਰਗ ਦੀ ਗੱਲ ਕਰਦੇ ਹਾਂ, ਇਹ ਸਮਾਰਕ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਮਿਲ ਜਾਣਗੇ। ਕੋਟਕਪੂਰੇ ਬੱਸ ਸਟੈਂਡ ਦੇ ਨਾਲ ਹੈਗਾ ਇਹ ਬਿਲਕੁਲ, ਅਤੇ ਹੋਰ ਜਿੰਨੇ ਜਿੰਨੇ ਥਾਵਾਂ 'ਤੇ ਵੀ ਗੁਰੂ ਸਾਹਿਬ ਦੀਆਂ ਯਾਦਗਾਰਾਂ ਨੇ ਉੱਥੇ ਇਹ ਸਮਾਰਕ ਬਣਿਆ ਹੋਇਆ। ਅਤੇ ਇਹਦੇ ਉੱਪਰ ਤੁਹਾਨੂੰ ਬਾਜ, ਖੰਡਾ, ਤੀਰ ਕਮਾਨ ਇਹ ਨਿਸ਼ਾਨ ਵੀ ਦਿਖਾਈ ਦੇਣਗੇ। ਮੁਕਤਸਰ ਦੇ ਵਿੱਚ ਵੀ ਡਾਕਘਰ ਦੇ ਡਾਕਖਾਨਾ ਜਿਹੜਾ ਹੈਗਾ ਉਹਦੇ ਨਾਲ ਬਿਲਕੁਲ ਖੱਬੇ ਪਾਸੇ ਕਰਕੇ ਇਹ ਚੀਜ਼, ਇਹ ਸਮਾਰਕ ਤੁਹਾਨੂੰ ਦਿਖਾਈ ਦੇਵੇਗਾ। ਸੋ ਸੰਭਾਲ ਦੇ ਪੱਖੋਂ ਥੋੜ੍ਹਾ ਜਿਹਾ ਕਈ ਥਾਵਾਂ 'ਤੇ ਜਿਹੜਾ ਇਹ ਸਮਾਰਕ ਆ ਤੁਹਾਨੂੰ ਥੋੜ੍ਹੀ ਜਿਹੀ ਖਸਤਾ ਹਾਲਤ ਵਿੱਚ ਦਿਖਾਈ ਦੇਵੇਗਾ, ਪਰ ਇਹ ਜਿਹੜਾ ਹੈਗਾ ਸੰਭਾਲਿਆ ਹੋਇਆ। ਨਗਾਰਾ, ਬਾਜ ਅਤੇ ਤੀਰ ਕਮਾਨ ਇਹ ਨਿਸ਼ਾਨੀਆਂ ਇਹ 'ਤੇ ਹੈਗੀਆਂ ਨੇ। ਲੱਖੀ ਜੰਗਲ ਤੋਂ ਤਕਰੀਬਨ ਪੰਦਰਾਂ ਕਿਲੋਮੀਟਰ ਦੀ ਦੂਰੀ 'ਤੇ ਸ਼ਹਿਰ Bathinda ਹੈ। ਸ਼ਹਿਰ Bathinda ਬਹੁਤ ਪੁਰਾਣਾ ਸ਼ਹਿਰ ਹੈ, ਜਿਹੜਾ ਕਿ ਇਤਿਹਾਸ ਦੇ ਪੰਨਿਆਂ 'ਤੇ ਕਾਫੀ ਪੁਰਾਣਾ ਹੈ ਅਤੇ ਇਹਦਾ ਜਿਹੜਾ ਜ਼ਿਕਰ ਹੈ ਉਹ ਕਾਫੀ ਥਾਵਾਂ 'ਤੇ ਆਉਂਦਾ ਹੈ, ਕਾਫੀ ਮੈਪਾਂ ਦੇ ਵਿੱਚ, ਕਾਫੀ ਨਕਸ਼ਿਆਂ ਦੇ ਵਿੱਚ ਇਹਦਾ ਜ਼ਿਕਰ ਆਉਂਦਾ ਹੈ। ਅਤੇ ਆਪਾਂ Bathinda ਏ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਦੋ ਸਥਾਨਾਂ ਉੱਪਰ ਜਾ ਰਹੇ ਹਾਂ। ਆਹ ਗੋਲ ਡਿੱਗੀ ਕੋਲ ਦੀ ਆਪਾਂ ਲੰਘ ਰਹੇ ਹਾਂ, ਪੁਰਾਣੀ ਗੋਲ ਡਿੱਗੀ Bathinda ਏ ਦੀ, ਅਤੇ ਆਹ ਮਾਲ ਰੋਡ। ਇਸ ਮਾਲ ਰੋਡ ਤੋਂ ਹੁੰਦੇ ਹੋਏ ਆਪਾਂ ਪਹੁੰਚਾਂਗੇ Gurudwara ਕਿਲ੍ਹਾ ਮੁਬਾਰਕ, ਆਰੀਆ ਸਮਾਜ ਚੌਂਕ। ਆਰੀਆ ਸਮਾਜ ਤੋਂ ਅੰਦਰ ਹੁੰਦੇ ਹੋਏ ਆਹ Bathinda ਏ ਦੇ ਉਹ ਭੀੜੇ ਬਾਜ਼ਾਰ ਆ। ਕਿਤੇ ਪੁਰਾਣੇ ਸਮੇਂ ਦੇ ਵਿੱਚ ਇਹਨਾਂ ਬਾਜ਼ਾਰਾਂ ਦੇ ਵਿੱਚ ਆਪਣੀ ਵੱਖਰੀ ਹੀ ਚਹਿਲ ਪਹਿਲ ਹੋਇਆ ਕਰਦੀ ਸੀਗੀ। ਸੋ ਇੱਥੋਂ ਬਿਲਕੁਲ ਸਾਹਮਣੇ ਜਾ ਕੇ ਤੁਹਾਨੂੰ ਦਿਖਾਈ ਦਿੰਦਾ ਹੈਗਾ ਜੀ Bathinda ਏ ਦਾ ਜਾਂ ਕਹਿ ਦਈਏ ਭਾਰਤ ਦਾ ਇੱਕ ਮਸ਼ਹੂਰ ਕਿਲ੍ਹਾ, ਕਿਲ੍ਹਾ ਮੁਬਾਰਕ, ਜਿਹੜਾ ਕਿ ਇਹਦੇ ਰਸਤੇ ਵਿੱਚ ਹੀ ਇੱਕ ਖੱਬੇ ਹੱਥ Gurudwara ਸਾਹਿਬ ਆਉਂਦਾ, Gurudwara ਸਿੰਘ ਸਭਾ। ਸੋ ਇਹ ਕਿਲ੍ਹਾ ਮੁਬਾਰਕ ਬਚਪਨ ਦੀਆਂ ਯਾਦਾਂ ਵੀ ਤਾਜ਼ਾ ਹੁੰਦੀਆਂ ਨੇ। ਸਾਹਮਣੇ ਉਹ ਕਿਲ੍ਹਾ ਵਿਸ਼ਾਲ ਜਿਹੜਾ ਬਚਪਨ ਦੇ ਵਿੱਚ ਅਸੀਂ ਸਵੇਰੇ ਸ਼ਾਮ ਇੱਥੇ ਪੈਦਲ ਚੱਲ ਕੇ ਆਇਆ ਕਰਦੇ ਸੀ, ਅੱਜ ਫੇਰ ਉਹਨੂੰ ਇੱਕ ਵਾਰ ਦੁਬਾਰਾ ਦੇਖਣ ਦਾ ਮੌਕਾ ਬਣਿਆ। ਸੋ ਕਾਫੀ ਕੁਝ ਬਦਲ ਜਾਂਦਾ ਸਮੇਂ ਦੇ ਨਾਲ, ਅਤੇ ਪਰ ਪਹਿਲਾਂ ਜਿਹੜਾ ਇਹ ਕਿਲ੍ਹਾ ਬਾਹਰੋਂ ਜਿਹਦੀਆਂ ਇਹਦੀ ਕੰਧਾਂ ਢਹਿ ਰਹੀਆਂ ਸੀਗੀਆਂ, ਕੁਛ ਸਰਕਾਰਾਂ ਨੇ ਗੌਰ ਕੀਤੀ ਹੈ ਅਤੇ ਇਹਦੀਆਂ ਕੰਧਾਂ ਦੀ ਮੁਰੰਮਤ ਕੀਤੀ ਹੈ ਅਤੇ ਅੰਦਰੋਂ ਵੀ ਮੁਰੰਮਤ ਕੀਤੀ ਹੈ। ਵਿਕਰਮਗੜ੍ਹ ਭਾਰਤ ਦਾ ਸਭ ਤੋਂ ਪੁਰਾਣਾ ਕਿਲ੍ਹਾ ਅਤੇ ਇੱਕ ਸੌ ਅਠਾਰਾਂ ਫੁੱਟ ਉੱਚਾ ਇਹ ਕਿਲ੍ਹਾ, ਅਤੇ ਇਸ ਕਿਲ੍ਹੇ ਨੂੰ ਆਪਾਂ ਅੰਦਰੋਂ ਦੇਖਦੇ ਹਾਂ ਅਤੇ ਇਸ ਦੇ ਇਤਿਹਾਸ ਬਾਰੇ ਵੀ ਗੱਲਾਂ ਬਾਤਾਂ ਕਰਦੇ।
ਸ਼ਹਿਰ Bathinda ਏ ਦੇ ਵਿੱਚ ਆਪਾਂ ਭਾਰਤ ਦੇ ਸਭ ਤੋਂ ਪੁਰਾਣੇ ਕਿਲ੍ਹੇ ਦੇ ਵਿੱਚ ਖੜ੍ਹੇ ਹਾਂ, ਕਿਲ੍ਹਾ ਮੁਬਾਰਕ। ਤੇ ਪਾਤਸ਼ਾਹੀ ਦਸਵੀਂ, ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਨੌਵੀਂ ਦੀ ਚਰਨ ਛੋਹ ਪ੍ਰਾਪਤ ਹੈ ਸ਼ਹਿਰ Bathinda. ਤੇ ਇਸ ਕਿਲ੍ਹੇ ਦੀ ਗੱਲ ਕਰੀਏ ਤਾਂ ਇਹ ਕਿਲ੍ਹਾ ਪਹਿਲੀ ਸਦੀ ਤੋਂ ਲੈ ਕੇ ਮੰਨਿਆ ਜਾਂਦਾ ਵੀ ਇਹਦਾ ਨਿਰਮਾਣ ਹੋਇਆ ਹੋਇਆ ਤੇ ਇਹਦੀ ਜਿਹੜੀ ਸੰਖੇਪ ਜਾਣਕਾਰੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਗੇ ਹੌਲੀ ਹੌਲੀ ਦੇਵਾਂਗੇ। ਤੇ ਸਾਹਮਣੇ ਜਿਹੜਾ Gurudwara ਸਾਹਿਬ ਦੀ ਤੁਸੀਂ ਇਮਾਰਤ ਦੇਖ ਰਹੇ ਹੋ, ਇਹ Gurudwara ਪਾਤਸ਼ਾਹੀ ਦਸਵੀਂ ਹੈ। ਤੇ ਇੱਧਰ ਵੀ ਇੱਕ Gurudwara ਸਾਹਿਬ ਬਣਿਆ ਹੋਇਆ, ਦੋ ਗੁਰਦੁਆਰੇ ਬਣੇ ਹੋਏ ਆ ਇਸ ਕਿਲ੍ਹਾ ਮੁਬਾਰਕ ਦੇ ਵਿੱਚ। ਅਠਾਰ੍ਹਵੀਂ ਸਦੀ ਦੇ ਵਿੱਚ ਮਹਾਰਾਜਾ ਪਟਿਆਲਾ ਦਾ ਜਿਹੜਾ ਪੂਰਵਜ ਸੀਗਾ ਬਾਬਾ ਆਲਾ ਸਿੰਘ, ਉਹਨੇ ਇਹ ਕਿਲ੍ਹਾ ਜਿੱਤ ਕੇ ਪਟਿਆਲਾ ਰਿਆਸਤ 'ਚ ਮਿਲਾ ਲਿਆ ਸੀਗਾ। ਬਾਕੀ ਗੱਲਾਂ ਬਾਤਾਂ ਆਪਾਂ ਵੀਡੀਓ 'ਚ ਕਰਾਂਗੇ ਤੇ ਕਿਲ੍ਹਾ ਵੀ ਦੇਖਾਂਗੇ ਸਾਰਾ। ਹੁਣ ਇਹ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਅਧੀਨ ਹੈ ਤੇ ਇਹਨੂੰ ਠੀਕ ਕੀਤਾ ਜਾ ਰਿਹਾ, ਪਰ ਇਹਦੀ ਹਾਲਤ ਜਿਹੜੀ ਹੈਗੀ ਉਹ ਖਸਤਾ ਹੀ ਹੈ। ਜੇ ਆਪਾਂ ਬਠਿੰਡੇ ਕਿਲ੍ਹੇ ਦੀ ਗੱਲ ਕਰੀਏ ਤਾਂ ਬਠਿੰਡੇ ਕਿਲ੍ਹੇ ਦਾ ਇਤਿਹਾਸ ਪਹਿਲੀ ਸਦੀ ਨਾਲ ਜੁੜਦਾ ਜਾ ਕੇ। ਤਾਂ ਜੇ ਮੈਂ ਗੱਲ ਕਰਾਂ ਤਾਂ ਰਾਜਾ ਦੱਬ ਨਾਂ ਦਾ ਇੱਕ ਹਿੰਦੂ ਰਾਜਾ ਹੋਇਆ ਜੋ ਨੱਬੇ ਸੰਨ ਨੱਬੇ ਤੋਂ ਲੈ ਕੇ ਇੱਕ ਸੌ ਦਸ ਈਸਵੀ ਤੱਕ ਜਿਹੜਾ ਹੈਗਾ ਰਾਜ ਕਰਦਾ ਰਿਹਾ, ਮਤਲਬ ਪਹਿਲੀ ਸਦੀ ਤੋਂ ਲੈ ਕੇ ਦੂਜੀ ਸਦੀ ਤੱਕ ਉਹਦਾ ਰਾਜ ਰਿਹਾ। ਤਾਂ ਇਸ ਕਿਲ੍ਹੇ ਦੇ ਵਿੱਚ ਜਿਹੜੀਆਂ ਇੱਟਾਂ ਵਰਤੀਆਂ ਗਈਆਂ, ਉਹ ਇੱਟਾਂ ਵੀ ਉਦੋਂ ਜਿਹੜੇ ਖੋਜ ਕਰਨ ਵਾਲੇ ਹੈਗੇ ਉਹ ਦੱਸਦੇ ਆ ਵੀ ਦੂਜੀ ਸਦੀ ਦੇ ਵਿੱਚ ਕਨਿਸ਼ਕ ਰਾਜ ਦਾ ਜਿਹੜਾ ਕੁਸ਼ਾਨ ਰਾਜਾ ਸੀਗਾ ਕਨਿਸ਼ਕ, ਉਹ ਉਸ ਵੇਲੇ ਦੀਆਂ। ਸੋ ਇਸ ਕਰਕੇ ਇਹ ਗਵਾਹ ਹੈ ਵੀ ਭਾਈ ਅੱਜ ਤੋਂ ਪੱਚੀ ਸੌ ਸਾਲ ਪਹਿਲਾਂ ਦਾ ਇਹ ਕਿਲ੍ਹਾ ਬਣਿਆ ਹੋਇਆ, ਇਸੇ ਕਰਕੇ ਇਸ ਨੂੰ ਭਾਰਤ ਦਾ ਸਭ ਤੋਂ ਪੁਰਾਣਾ ਕਿਲ੍ਹਾ ਕਿਹਾ ਜਾਂਦਾ ਹੈ। ਅਤੇ ਤੀਜੀ ਸਦੀ ਦੇ ਵਿੱਚ ਜਾ ਕੇ ਜਿਹੜਾ ਭੱਟੀ ਰਾਓ ਸੀਗਾ ਉਹਨੇ ਰਾਜ ਕੀਤਾ ਅਤੇ ਉਸੇ ਦੇ ਨਾਂ ਤੋਂ, ਭੱਟੀ ਰਾਜਪੂਤਾਂ ਦੇ ਨਾਂ ਤੋਂ ਇਸ ਦਾ ਨਾਂ ਭੱਟੀ ਵਿੰਡਾ ਅਤੇ ਅਗਾਂਹ Bathinda ਬਣ ਗਿਆ। ਸੋ ਇਹ ਇਹਦੀਆਂ ਜਿਹੜੀਆਂ ਕੁਛ ਕਹਾਣੀਆਂ ਨੇ ਜਿਹੜੇ ਇਹਦੇ ਇਤਿਹਾਸ ਨਾਲ ਜੁੜਦੀਆਂ। ਵਿਕਰਮਗੜ੍ਹ ਇਹਦਾ ਨਾਮ ਰਿਹਾ ਪਹਿਲਾਂ, ਅਤੇ ਇਹਨੂੰ ਜਿਹੜੇ ਗਜਨੀ ਅਤੇ ਜਾਂ ਮੁਹੰਮਦ Gauri ਵਰਗੇ ਸੀਗੇ ਉਹ ਤਬਰੇ ਹਿੰਦ ਕਹਿੰਦੇ ਹੁੰਦੇ ਸੀ ਬਠਿੰਡੇ ਨੂੰ। ਹੁਣ ਤਬਰੇ ਹਿੰਦ ਕਿਉਂ ਕਹਿੰਦੇ ਸੀ ਵੀ ਹਿੰਦੁਸਤਾਨ ਦਾ ਦਰਵਾਜ਼ਾ, ਹਿੰਦੁਸਤਾਨ ਦਾ ਦਰਵਾਜ਼ਾ ਕਿਉਂ ਕਹਿੰਦੇ? ਜੇ ਆਪਾਂ ਝਾਤ ਮਾਰੀਏ, ਆਪਾਂ ਅੱਜ ਬਠਿੰਡੇ ਦੇ ਕੋਲੇ ਬੈਠੇ ਹਾਂ ਜਾਂ ਬਠਿੰਡੇ ਬੈਠੇ ਹਾਂ, ਤਾਂ ਅਫਗਾਨ ਵੱਲੋਂ, ਅਫਗਾਨਿਸਤਾਨ ਵੱਲੋਂ ਉੱਧਰੋਂ ਆਉਣ ਵਾਲੇ ਜਿਹੜੇ ਹਮਲਾਵਰ ਸੀਗੇ ਉਹ ਜਦੋਂ ਹਿੰਦੁਸਤਾਨ ਦਾਖਲ ਹੁੰਦੇ ਸੀ ਤਾਂ ਪਾਕਿਸਤਾਨ ਆਪਣੇ ਨੂੰ ਵੰਡਿਆ ਗਿਆ, ਤਾਂ ਪਾਕਿਸਤਾਨ ਦੇ ਰਾਹੀਂ ਹੁੰਦੇ ਹੋਏ, ਲਾਹੌਰ ਹੁੰਦੇ ਹੋਏ, ਇਹ ਅੰਮ੍ਰਿਤਸਰ ਹੁੰਦੇ ਹੋਏ, ਬਠਿੰਡੇ ਦੇ ਰਾਹੀਂ ਅੱਗੇ ਚੱਲ ਕੇ ਇਹ ਦਿੱਲੀ ਵੱਲ ਨੂੰ ਜਾਂਦੇ ਸੀ। ਇਸੇ ਕਰਕੇ ਇਸ ਨੂੰ ਤਬਰੇ ਹਿੰਦ ਕਹਿੰਦੇ। ਜਿਹੜਾ ਹਨੂੰਮਾਨਗੜ੍ਹ ਦਾ ਕਿਲ੍ਹਾ ਹੈ ਉਹ ਵੀ ਇਸੇ ਦੇ ਭਟਨੇਰ, ਜਿਹੜਾ ਕਿਲ੍ਹਾ ਭਟਨੇਰ ਆ, ਉਹ ਵੀ ਇਹਦੇ ਵਿੱਚ ਹੀ ਸ਼ਾਮਲ ਹੁੰਦਾ ਹੈ। ਗਿਆਰਾਂ ਸੌ ਇਕਾਨਵੇਂ ਦੇ ਵਿੱਚ ਮੁਹੰਮਦ Gauri ਇਸ ਨੂੰ ਜਿੱਤ ਕੇ, ਇਸ ਇਲਾਕੇ ਨੂੰ ਜਿੱਤ ਕੇ ਜ਼ਿਆਉਦੀਨ ਤੁਲਨੀ ਨੂੰ ਬਾਰਾਂ ਸੌ ਘੋੜਸਵਾਰਾਂ ਦੇ ਨਾਲ ਇੱਥੇ ਤਾਇਨਾਤ ਕਰ ਦਿੰਦਾ ਇਸ ਕਿਲ੍ਹੇ ਦੇ ਵਿੱਚ। ਸੋ ਬਾਰਾਂ ਸੌ ਛੇ ਦੇ ਵਿੱਚ ਜਦੋਂ ਮੁਹੰਮਦ Gauri ਨੂੰ ਹਰਾਉਣ ਤੋਂ ਬਾਅਦ ਜਾਂ ਮੁਹੰਮਦ Gauri ਦੇ ਦੌਰ ਤੋਂ ਬਾਅਦ ਦਿੱਲੀ ਸਲਤਨਤ Kutabdin ਐਬਕ ਦੇ ਅਧੀਨ ਆਉਂਦੀ ਹੈ ਤਾਂ ਉਹ ਕਿਲ੍ਹਾ ਇਹਨਾਂ ਦੇ ਅਧੀਨ ਆ ਜਾਂਦਾ। ਤਾਂ Kutabdin ਐਬਕ ਜਿਹੜਾ ਹੈਗਾ ਉਸ ਦੀ ਮੌਤ ਤੋਂ ਬਾਅਦ ਜਿਹੜਾ ਨਸੀਰੁੱਦੀਨ ਕਬਚਾ ਸੀਗਾ ਉਹ ਇਸ ਕਿਲ੍ਹੇ ਨੂੰ ਆਪਦੇ ਅਧੀਨ ਕਰ ਲੈਂਦਾ। ਸਿੰਧ, ਉੱਚ ਤੇ ਮੁਲਤਾਨ ਦਾ ਉਹ ਵਰ ਅਧਿਕਾਰੀ ਬਣ ਜਾਂਦਾ ਵੀ ਭਾਈ ਮੈਂ ਇਹਨਾਂ ਇਲਾਕਿਆਂ 'ਤੇ ਆਪਦਾ ਅਧਿਕਾਰ ਰੱਖਦਾ।
ਉਸ ਤੋਂ ਬਾਅਦ ਜਿਹੜਾ Kutabdin ਐਬਕ ਦਾ ਜਵਾਈ ਸੀ ਅਲਤਮਸ਼, ਤਾਂ ਅਲਤਮਸ਼ ਕਬਚਾ ਦੇ ਨਾਲ ਲੜਾਈ ਕਰਨ ਤੋਂ ਬਾਅਦ ਇਸ ਇਲਾਕੇ ਨੂੰ, ਇਸ ਕਿਲ੍ਹੇ ਨੂੰ ਦੁਬਾਰਾ ਫੇਰ ਆਪਦੇ ਅਧੀਨ ਲਿਆਉਂਦਾ ਹੈ ਤੇ ਉਸੇ ਅਲਤਮਸ਼ ਦੀ ਬੇਟੀ ਜਿਹੜੀ ਸੀਗੀ, ਯਾਨੀ ਕਿ Kutabdin ਐਬਕ ਦੀ ਦੋਹਤੀ, ਭਾਰਤ ਦੇ ਉੱਪਰ ਰਾਜ ਕਰਨ ਵਾਲੀ ਪਹਿਲੀ ਤੇ ਅਖੀਰਲੀ ਔਰਤ ਬਣੀ ਸੀ Razia ਸੁਲਤਾਨਾ। ਤਾਂ ਉਹ ਇਸ ਕਿਲ੍ਹੇ ਦੀ ਦਾਅਵੇਦਾਰ ਬਣਦੀ ਹੈ ਕਿਉਂਕਿ ਦਿੱਲੀ ਦੇ ਤਖਤ 'ਤੇ ਉਹ ਬੈਠਦੀ ਹੈ। ਤਾਂ ਬਾਰਾਂ ਸੌ ਛੱਤੀ ਦੇ ਵਿੱਚ Razia ਸੁਲਤਾਨ ਜਿਹੜੀ ਹੈਗੀ ਆ ਉਹ ਦਿੱਲੀ ਦੇ ਤਖਤ 'ਤੇ ਬੈਠਦੀ ਹੈ ਤੇ Bathinda ਏ ਦਾ ਵਜ਼ੀਰ ਬਣਦਾ ਹੈਗਾ ਮਲਿਕ ਅਖਤਿਆਰਉੱਦੀਨ ਅਲਤੂਨੀਆ, ਠੀਕ ਹੈ ਜੀ। ਤੇ ਜਿਹੜਾ ਵੀ ਕੁਝ ਦਰਬਾਰੀਆਂ ਦੇ ਨਾਲ ਰਲ ਕੇ ਜਿਹੜਾ ਹੈਗਾ ਉਹ ਸਾਜ਼ਿਸ਼ ਘੜਦਾ ਹੈ Razia ਸੁਲਤਾਨ ਦੇ ਵਿਰੁੱਧ। ਹੁਣ ਉਸ ਸਾਜ਼ਿਸ਼ ਨੂੰ ਘੜਨ ਦਾ ਇੱਕ ਕਾਰਨ ਸੀਗਾ, ਉਹ ਕਾਰਨ ਇਹ ਸੀ ਕਿ Razia ਸੁਲਤਾਨ ਤੇ ਅਲਤੂਨੀਆ ਜਿਹੜੇ ਬਚਪਨ ਦੇ ਸਾਥੀ ਹੁੰਦੇ ਹੈ ਤੇ ਬਹੁਤ ਵਾਰ ਅਲਤੂਨੀਆ ਦੁਆਰਾ ਉਹਨੂੰ ਵਿਆਹ ਦੀ ਪੇਸ਼ਕਸ਼ ਕੀਤੀ ਜਾਂਦੀ ਹੈ, ਪਰ Razia ਸੁਲਤਾਨ ਉਸ ਦੀ ਵਿਆਹ ਦੀ ਪੇਸ਼ਕਸ਼ ਨੂੰ ਠੁਕਰਾ ਦਿੰਦੀ ਹੈ। ਤੇ ਜਦੋਂ ਉਹਨੂੰ ਸੁਣਨ ਚ ਆਉਂਦਾ ਅਲਤੂਨੀਆ ਨੂੰ ਕਿ ਜਿਹੜਾ ਇੱਕ ਅਮੀਰੇ ਅਖੂਰ, ਯਾਨੀ ਕਿ ਤਬੇਲਿਆਂ ਦਾ ਸਰਦਾਰ ਜਲਾਲੂਦੀਨ ਯਾਕੂਤ ਗੁਲਾਮ, ਮਤਲਬ ਉਹਨੂੰ ਉਹ ਅਮੀਰੇ ਉਮਰਾ ਬਣਾਉਂਦੀ ਹੈ, ਮਤਲਬ ਦਰਬਾਰੀਆਂ ਦਾ ਸਰਦਾਰ ਬਣਾਉਂਦੀ ਹੈ ਤੇ ਉਹਦੇ ਨਾਲ ਨੇੜਤਾ ਵੱਧ ਜਾਂਦੀ ਹੈ, ਤਾਂ ਉਸ ਤੋਂ ਉਹ ਈਰਖਾ ਖਾ ਕੇ ਜਿਹੜਾ ਹੈਗਾ ਉਹ ਸਾਜ਼ਿਸ਼ ਕਰਦਾ ਤੇ Razia ਸੁਲਤਾਨ ਨੂੰ ਬੰਦੀ ਬਣਾ ਕੇ ਇਸ ਕਿਲ੍ਹੇ ਦੇ ਵਿੱਚ ਰੱਖਿਆ ਜਾਂਦਾ ਹੈ। ਤਾਂ ਇਸ ਕਿਲ੍ਹੇ ਦੇ ਵਿੱਚੋਂ ਹੀ Razia ਸੁਲਤਾਨ ਜਿਹੜਾ ਹਾਜੀ ਰਤਨ ਦਰਗਾਹ ਸੀਗੀ, ਜਿਹਨੂੰ ਹਾਜੀ ਰਤਨ ਦੀ ਅੱਜ ਦਰਗਾਹ ਕਿਹਾ ਜਾਂਦਾ, ਉੱਥੇ ਇੱਕ ਮਸਜਿਦ ਸੀ ਤੇ ਉੱਥੇ ਮਸਜਿਦ ਨਮਾਜ਼ ਅਦਾ ਕਰਨ ਦੇ ਲਈ ਉਹ ਜਾਂਦੀ ਸੀਗੀ। ਸੋ ਇਤਿਹਾਸ ਗਵਾਹ ਹੈ ਕਿ ਇਹ ਕਿਲ੍ਹਾ ਇੰਨਾ ਪੁਰਾਣਾ ਹੈ। ਤੇ ਉਸ ਤੋਂ ਬਾਅਦ ਚਲਦੇ ਚਲਦੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਪਹਿਲੇ ਪਾਤਸ਼ਾਹ ਤੇ ਨੌਵੇਂ ਪਾਤਸ਼ਾਹ ਇੱਥੇ ਚਰਨ ਪਾਉਂਦੇ ਆ ਤੇ ਉਸ ਤੋਂ ਬਾਅਦ ਸਤਾਰ੍ਹਵੀਂ ਅਠਾਰ੍ਹਵੀਂ ਸਦੀ ਦੇ ਵਿੱਚ Sikh ਮਿਸਲਾਂ ਚੜ੍ਹਤ 'ਚ ਆਉਂਦੀਆਂ, ਤਾਂ ਇੱਧਰਲੇ ਪਾਸੇ ਮਾਲਵੇ ਦੇ ਵਿੱਚ ਪਟਿਆਲੇ ਘਰਾਣੇ ਦਾ ਰਾਜਾ ਬਾਬਾ ਆਲਾ ਸਿੰਘ ਇਹਨੂੰ ਜਿੱਤ ਲੈਂਦਾ ਤੇ ਆਪਦੇ ਨਾਲ ਮਿਲਾਉਂਦਾ ਤੇ ਉਸ ਤੋਂ ਬਾਅਦ ਅੰਗਰੇਜ਼ ਇਹਨੂੰ ਆਪਦੇ ਨਾਲ ਮਿਲਾ ਲੈਂਦੇ। ਉਹ ਇਹਦਾ ਸਾਰਾ ਇਤਿਹਾਸ ਹੈ। ਬਾਕੀ ਆਪਾਂ ਕਿਲ੍ਹਾ ਦੇਖਦੇ ਹਾਂ।
ਕਿਲ੍ਹੇ ਦਾ ਮੁੱਖ ਦਰਵਾਜ਼ਾ ਜਿਹੜਾ ਹੈਗਾ ਉਹ ਤੁਹਾਨੂੰ ਦਿਖਾਈ ਦੇਊਗਾ ਤੇ ਜਿਹੜੀਆਂ ਆਹ ਇੱਟਾਂ ਲੱਗੀਆਂ ਹੋਈਆਂ, ਇਹ ਸਰਕਾਰ ਨੇ ਸਾਂਭ ਸੰਭਾਲ ਦੇ ਲਈ, ਇਹਨੂੰ ਡਿੱਗਣ ਤੋਂ ਬਚਾਉਣ ਦੇ ਲਈ ਲਾਈਆਂ ਹੋਈਆਂ। ਤੇ ਆਹ ਗੇਟ ਆ ਜਿਹੜਾ ਹੈਗਾ ਇਹ ਨਵਾਂ ਆਰਜੀ ਗੇਟ, ਆਹ ਪੁਰਾਣਾ ਗੇਟ ਹੈ ਜਿਹੜਾ ਕਿ ਅੱਧਾ ਉਸ ਥੰਮਲੇ ਦੇ ਪਿੱਛੇ ਹੈ ਤੇ ਅੱਧਾ ਬਾਹਰ ਹੈ। ਇਹ ਲੋਹੇ ਦਾ, ਲੋਹੇ ਦੇ ਕਿੱਲਾਂ ਨਾਲ ਬਣਿਆ ਹੋਇਆ ਤੇ ਆਹ ਇਹਦਾ ਮੁੱਖ ਜਿਹੜਾ ਹੈਗਾ ਮੇਨ, ਜਿਹਨੂੰ ਆਪਾਂ ਕਹਿ ਦਿੰਦੇ ਵੀ ਅੰਦਰ ਜਾਣ ਦਾ ਰਸਤਾ। ਆਸੇ-ਪਾਸੇ ਪਹਿਰੇਦਾਰਾਂ ਦੇ ਕਮਰੇ, ਉਸ ਤੋਂ ਬਾਅਦ ਜੇਲ੍ਹ ਖਾਨਾ ਤੇ ਫਿਰ ਅੱਗੇ ਚੱਲ ਕੇ ਜਿਹੜਾ ਹੈਗਾ ਇਹਦਾ ਬਹੁਤ ਹੀ ਵੱਡਾ ਤੇ ਵਿਸ਼ਾਲ ਇੱਕ ਵਿਹੜਾ ਨਜ਼ਰ ਆਉਂਦਾ। ਤੇ ਹੁਣ ਆਪਾਂ ਐਂਟਰੈਂਸ ਦੇ ਜਿੱਥੋਂ ਆਪਾਂ ਕਹਿ ਦਈਏ ਵੀ ਅੰਦਰ ਆਉਂਦੇ ਹਾਂ, ਉਹਦੇ ਬਿਲਕੁਲ ਸਾਹਮਣੇ ਖੜ੍ਹੇ ਹਾਂ ਤੇ ਇਹਦੇ ਉੱਪਰ ਦਿਖਾਈ ਦੇਣ ਵਾਲੇ ਤੁਹਾਨੂੰ ਜਿਹੜੇ ਉਹ ਕਮਰੇ ਦਿਖਾਈ ਦਿੰਦੇ ਆ, ਉਹ ਇਸ ਕਿਲ੍ਹੇ ਦਾ ਇੱਕ ਰਾਣੀ ਮਹਿਲ ਹੈ। ਰਾਣੀ ਮਹਿਲ ਭਾਵ ਜਿੱਥੇ ਰਾਜਾ ਜਾਂ ਰਾਜੇ ਦੇ ਨਾਲ ਸੰਬੰਧਿਤ ਜਿਹੜਾ ਪਰਿਵਾਰ ਹੈ ਉਹ ਰਿਹਾ ਕਰਦਾ ਸੀਗਾ। ਤੇ ਇਹ ਜਿਹੜੀਆਂ ਪੌੜੀਆਂ ਹੈਗੀਆਂ, ਇਹ ਪੌੜੀਆਂ ਹੁਣ ਬੰਦ ਨੇ ਕੇਰਾਂ ਤੇ ਆਹ ਇਹਦਾ ਸਾਰਾ ਜਿਹੜਾ ਹੈਗਾ ਪੂਰਾ ਖੁੱਲ੍ਹਾ ਤੇ ਚੌੜਾ ਵਿਹੜਾ ਹੈ।
ਅਤੇ ਥੋੜ੍ਹੀ ਥੋੜ੍ਹੀ ਇਹਦੀ ਜਿਹੜੀ ਮੁਰੰਮਤ ਹੈ ਉਹ ਕੀਤੀ ਜਾ ਚੁੱਕੀ ਹੈ। ਅਤੇ ਜਿਹੜੀ ਤੁਸੀਂ ਇੱਟਾਂ ਦੇਖੋਗੇ ਇਹਦੀਆਂ, ਉਹ ਕੁਸ਼ਾਨ ਵੰਸ਼ ਜਿਹੜਾ ਜਾਂ ਕੁਸ਼ਾਨ ਰਾਜ ਸੀਗਾ, ਕਨਿਸ਼ਕ ਰਾਜਾ ਸੀ, ਉਦੋਂ ਦੀਆਂ। ਪਰ ਉਸ ਤੋਂ ਬਾਅਦ ਨਾਨਕਸ਼ਾਹੀ ਇੱਟ ਦਾ ਪ੍ਰਯੋਗ ਵੀ ਕੀਤਾ ਗਿਆ ਇੱਥੇ। ਬਰੀਕ ਅਤੇ ਪਤਲੀ ਇੱਟ ਹੈ ਜਿਹੜੀ ਇਹ ਤੁਹਾਨੂੰ ਦਿਖਾਈ ਦੇਊਗੀ। ਚੂਨੇ ਅਤੇ ਮਿੱਟੀ ਨਾਲ, ਚੂਨੇ ਮਿੱਟੀ ਨਾਲ ਇਹਨੂੰ ਦੁਬਾਰਾ ਇਹਦੀ ਮੁਰੰਮਤ ਕੀਤੀ ਗਈ। ਜਾਂ ਉਦੋਂ ਬਣਿਆ ਸੀ ਤਾਂ ਇਹਦੀਆਂ ਉਦੋਂ ਇਹਦੀ ਬਣਾਵਟ ਇਸ ਤਰ੍ਹਾਂ ਦੀ ਸੀ। ਜਦੋਂ ਆਪਾਂ ਚੱਲਦੇ ਹਾਂ ਤਾਂ ਇਹਦਾ ਫਰਸ਼ ਵੀ ਜਿਹੜਾ ਹੈਗਾ ਉਹ ਵੀ ਤੁਹਾਨੂੰ ਇਹਨਾਂ ਬਰੀਕ ਨਿੱਕੀਆਂ ਇੱਟਾਂ ਦਾ ਮਿਲੂਗਾ ਅਤੇ ਕਾਫੀ ਵਿਸ਼ਾਲ ਹੈ, ਕਾਫੀ ਖੁੱਲ੍ਹਾ। ਅਤੇ ਇਹਦੇ ਕੁੱਲ ਜਿਹੜੇ ਹੈਗੇ ਆ ਛੱਤੀ ਬੁਰਜ ਹੈ ਸਾਰੇ ਕਿਲ੍ਹੇ ਦੇ, ਜਿਹੜੇ ਗੋਲ ਤੁਹਾਨੂੰ ਦਿਖਾਈ ਦਿੰਦੇ ਆ ਬੁਰਜ ਨੇ। ਚਾਰ ਮੁੱਖ ਬੁਰਜ ਨੇ ਚਾਰੇ ਦਿਸ਼ਾਵਾਂ ਦੇ ਵਿੱਚ। ਅਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤੋਪਾਂ ਦੀ, ਤੇ ਚਾਰ ਇੱਥੇ ਤੋਪਾਂ ਵੀ ਖੜ੍ਹੀਆਂ ਨੇ। ਪਿੱਤਲ, ਤਾਂਬਾ ਅਤੇ ਲੋਹਾ, ਇਹਨਾਂ ਤਿੰਨਾਂ ਧਾਤਾਂ ਦੀਆਂ ਬਣੀਆਂ ਹੋਈਆਂ ਇਹ ਚਾਰ ਤੋਪਾਂ ਨੇ। ਅਤੇ ਤੋਪਾਂ ਆਪਾਂ ਨੂੰ ਪਤਾ ਹੀ ਹੈ ਵੀ ਜਦੋਂ ਪੁਰਾਣੇ ਸਮੇਂ ਦੇ ਵਿੱਚ ਫੌਜਾਂ ਜਿਹੜੀਆਂ ਆਮ ਤੌਰ 'ਤੇ ਜਿਹੜੀਆਂ ਸੀਗੀਆਂ ਬਰੂਦ ਨਾਲ ਲੈਸ ਹੋ ਕੇ ਇਹਨਾਂ ਤੋਪਾਂ ਦੇ ਰਾਹੀਂ ਹੀ ਇੱਕ ਦੂਜੇ ਦੇ ਉੱਪਰ ਚੜ੍ਹਾਈ ਕਰਦੀਆਂ ਸੀਗੀਆਂ। ਸੋ ਲੱਕੜ ਦਾ ਚੱਕਾ ਇਹਨਾਂ ਦਾ ਅਤੇ ਉੱਪਰ ਜਿਹੜਾ ਹੈਗਾ ਲੋਹੇ ਦਾ ਕੰਗਣ ਪਾ ਕੇ ਉਸ ਲੱਕੜ ਨੂੰ ਟੁੱਟਣ ਤੋਂ ਬਚਾਇਆ ਹੋਇਆ। ਇਹ ਇਹਨਾਂ ਨੇ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਨੇ ਸੰਭਾਲ ਕੇ ਰੱਖੀਆਂ ਹੋਈਆਂ ਇੱਥੇ। ਅਤੇ ਇੱਕ ਤੁਸੀਂ ਹੁੱਕ ਦੇਖੋਗੇ ਇਹਦੇ ਵਿੱਚ, ਤੋਪ ਦੇ ਅੱਗੇ ਹੁੱਕ ਲੱਗੀ ਵੀ ਹੈ। ਘੋੜਿਆਂ ਦੇ ਨਾਲ ਜਾਂ ਬਲਦਾਂ ਨਾਲ ਜਾਂ ਹਾਥੀਆਂ ਨਾਲ ਇਹਨੂੰ ਅੱਗੇ ਖਿੱਚਿਆ ਜਾਂਦਾ ਸੀ ਜਾਂ ਤੋਰਿਆ ਜਾਂਦਾ ਸੀ। ਸੋ ਆਪਾਂ ਹੁਣ ਇਹਨੂੰ ਹੋਰ ਅੱਗੋਂ ਜਾ ਕੇ ਦੇਖਦੇ ਹਾਂ। ਜਿਹੜੀ ਆਹ ਇਮਾਰਤ ਦੀ ਆਪਾਂ ਗੱਲ ਕਰਦੇ ਸੀ, ਇੱਥੇ ਹੀ Razia ਸੁਲਤਾਨ ਨੂੰ ਅਲਤੂਨੀਆ ਨੇ, ਉਸਦੇ ਘਰ ਵਾਲੇ ਨੇ ਕੈਦ ਰੱਖਿਆ ਸੀਗਾ। ਇਹਨੂੰ ਰਾਣੀ ਮਹਿਲ ਵੀ ਕਿਹਾ ਜਾਂਦਾ। ਅਤੇ ਇਹ ਜਿੱਥੇ ਆਪਾਂ ਖੜ੍ਹੇ ਹਾਂ, ਇਹ ਜਿਹੜਾ ਹੈਗਾ ਉੱਪਰਲਾ ਦਰਬਾਰ ਸਾਹਿਬ ਹੈ, Gurudwara ਪਾਤਸ਼ਾਹੀ ਦਸਵੀਂ। ਹੁਣ ਇਸ ਪਾਸੇ ਜਿਹੜਾ ਹੈਗਾ ਕਿਲ੍ਹਾ ਕਾਫੀ ਇਹਨਾਂ ਨੇ ਸਵਾਰ ਲਿਆ ਹੈਗਾ, ਪਹਿਲਾਂ ਕਾਫੀ ਡਿੱਗਿਆ ਸੀਗਾ। ਇਹ ਦਰਬਾਰ ਸਾਹਿਬ ਹੈ ਜੀ। ਅਤੇ ਆਹ ਉਹ ਜੰਡ ਹੈ ਜਿੱਥੇ ਮਹਾਰਾਜ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਇਸ ਜੰਡ ਦੇ ਨਾਲ ਜਦੋਂ ਮਹਾਰਾਜ ਇੱਥੇ ਪਹੁੰਚੇ ਸੀਗੇ, ਲੋਕਾਂ ਦੀ ਫਰਿਆਦ ਸੁਣ ਕੇ ਵੀ ਮਹਾਰਾਜ ਇੱਥੇ ਇੱਕ ਦਿਓ ਰਹਿੰਦਾ ਕਿਲ੍ਹੇ ਦੇ ਵਿੱਚ, ਇੱਕ ਪ੍ਰਚਲਿਤ ਹੈ ਕਹਾਣੀ ਕਿ ਦਿਓ ਰਹਿੰਦਾ, ਤਾਂ ਮਹਾਰਾਜ ਨੇ ਇੱਥੇ ਘੋੜਾ ਬੰਨ੍ਹਿਆ ਅਤੇ ਉਸ ਦਿਓ ਨੂੰ ਜਦੋਂ ਪੁੱਛਿਆ ਭਾਈ ਵੀ ਤੂੰ ਲੋਕਾਂ ਦਾ ਖਹਿੜਾ ਕਿਉਂ ਨਹੀਂ ਛੱਡਦਾ, ਤਾਂ ਉਹ ਕਹਿੰਦਾ ਜੀ ਮੈਂ ਭੁੱਖਾ। ਤਾਂ ਉਹਨੂੰ ਖਵਾਉਣ ਦੇ ਲਈ ਨੱਤ ਮੁਗੇਰ ਤੋਂ ਇੱਕ ਬਲਦ ਜਿਹੜਾ ਸੀਗਾ ਝੋਟਾ, ਉਹ ਮੰਗਾਇਆ ਗਿਆ ਅਤੇ ਉਹਨੂੰ ਮਲਾਗਰ ਸਿੰਘ ਨੇ ਇੱਕੋ ਵਾਰ ਦੇ ਨਾਲ ਝਟਕਾਇਆ ਅਤੇ ਉਸ ਦਿਓ ਦੀ ਭੁੱਖ ਮਿਟਾ ਕੇ ਦਿਓ ਦਾ ਜਿਹੜਾ ਹੈਗਾ ਉਹ ਜਿਹਨੂੰ ਕਹਿ ਦਈਏ ਆਪਾਂ ਮੁਕਤੀ ਕੀਤੀ। ਸੋ ਇੱਕ ਕਥਾ ਚੱਲਦੀ ਹੈ ਸਾਖੀ। ਸੋ ਜੇ ਆਪਾਂ ਇਹਦੀ ਬਣਤਰ ਦੀ ਗੱਲ ਕਰੀਏ ਦੁਬਾਰਾ ਕਿਲ੍ਹੇ ਦੀ, ਤਾਂ ਕਈ ਥਾਵਾਂ ਤੋਂ ਇਹ ਢਹਿ ਚੁੱਕਿਆ ਕਿਲ੍ਹਾ। ਸੋ ਸੰਭਾਲ ਪੱਚੀ ਸੌ ਸਾਲ ਪੁਰਾਣਾ ਹੋਣ ਕਰਕੇ ਇਹਦੀ ਸੰਭਾਲ ਕਾਫੀ ਔਖੀ ਵੀ ਹੋ ਜਾਂਦੀ ਹੈ, ਕਿਉਂਕਿ ਉਦੋਂ ਦੇ ਜਿਹੜੇ ਮਿਸਤਰੀ ਸੀ ਜਾਂ ਉਦੋਂ ਦੇ ਕਾਰੀਗਰ ਸੀ ਜਾਂ ਉਦੋਂ ਦੀਆਂ ਬਣਾਵਟਾਂ ਸੀਗੀਆਂ ਬਿਲਡਿੰਗਾਂ ਦੀਆਂ, ਉਹ ਔਖੀਆਂ ਹੋ ਜਾਂਦੀਆਂ ਸੰਭਾਲਣੀਆਂ। ਪਾਤਸ਼ਾਹੀ ਦਸਵੀਂ Gurudwara ਸਾਹਿਬ। ਅਤੇ ਇਹ ਉਹੀ ਕਮਰੇ ਹੈ, ਉਹੀ ਜਿਹੜੇ ਹੈਗੇ ਆ ਰਾਣੀ ਮਹਿਲ ਦੇ ਕਕਸ਼ ਨੇ ਜਿਹੜੇ ਹੁਣ ਥੋੜ੍ਹੇ ਸੰਭਾਲ ਲਏ ਗਏ ਨੇ, ਪਰ ਹਜੇ ਵੀ ਇਹ ਬੰਦ ਕੀਤੇ ਹੋਏ ਨੇ ਕਿਉਂਕਿ ਆਉਣਾ ਜਾਣਾ ਇੱਥੇ ਜਿਹੜਾ ਹੈਗਾ ਉਹ ਮਨ੍ਹਾ ਹੀ ਹੈ, ਕਿਉਂਕਿ ਕੱਚੀਆਂ ਕੰਧਾਂ ਅਤੇ ਕਮਜ਼ੋਰ ਵੀ ਹੈ, ਇਸ ਕਰਕੇ ਲੋਕਾਂ ਦੇ ਆਉਣ ਜਾਣ ਦੀ ਮਨਾਹੀ ਹੈ। ਸਿਰਫ ਇਸ ਕਰਕੇ ਸੰਭਾਲਿਆ ਗਿਆ ਵੀ ਭਾਈ ਇਹ ਰਾਸ਼ਟਰੀ ਇੱਕ ਧਰੋਹਰ ਹੈ, ਤਾਂ ਇਹਨੂੰ ਸੰਭਾਲ ਲਿਆ ਗਿਆ। ਹੁਣ ਆਪਾਂ ਉੱਪਰ ਨੂੰ ਚੱਲਾਂਗੇ ਜਿੱਥੇ ਮਹਾਰਾਜ ਦਾ ਸਥਾਨ ਹੈ। ਸੋ ਆਹ ਇੱਟਾਂ ਦੀ ਜਿਹੜੀ ਗੁਲਾਈ ਹੈ, ਇਹ ਇੱਟਾਂ ਦੀ ਗੁਲਾਈ ਉਦੋਂ ਦੇ ਕਾਰੀਗਰਾਂ ਦੁਆਰਾ ਗੋਲ ਕੀਤੀ ਗਈ ਹੈ। ਸੋ ਜਿਹੜੀ ਜਿਹਨੂੰ ਕਹਿ ਦਈਏ ਆਪਾਂ ਇਮਾਰਤ ਕਲਾ ਦਾ ਇੱਕ ਵੱਖਰਾ ਹੀ ਨਮੂਨਾ ਪੇਸ਼ ਕਰਦਾ ਇਹ ਕਿਲ੍ਹਾ, ਅਤੇ ਉੱਪਰੋਂ ਬਿਲਕੁਲ ਤੁਹਾਨੂੰ ਸਾਰਾ Bathinda ਸ਼ਹਿਰ ਦਿਖਾਈ ਦਿੰਦਾ। ਉਹ Bathinda ਸ਼ਹਿਰ ਜਿੱਥੇ ਕਿਤੇ ਘੱਗਰ ਵਹਿੰਦੀ ਸੀ ਕਿਲ੍ਹੇ ਦੇ ਨਾਲ ਦੀ, ਪਰ ਜਦੋਂ Razia ਸੁਲਤਾਨ ਇੱਥੋਂ ਚਲੀ ਗਈ ਤਾਂ ਉਹ ਘੱਗਰ ਨੇ ਵੀ ਆਪਦਾ ਉਹਨਾਂ ਦਿਨਾਂ ਦੇ ਵਿੱਚ ਹੀ ਆਪਦਾ ਜਿਹੜਾ ਰਸਤਾ ਉਹ ਬਦਲ ਲਿਆ ਸੀ। ਸੋ ਇਹ ਉਹ ਜਗ੍ਹਾ ਹੈ ਜਿੱਥੇ ਮਹਾਰਾਜ ਨੇ ਆ ਬੈਠੇ ਟਿਕਾਣਾ ਕੀਤਾ ਮਹਾਰਾਜ, ਅਤੇ ਇਸ ਥਾਂ 'ਤੇ ਇਹ ਜਿਹੜਾ ਹੈਗਾ ਗੁਰੂ ਸਾਹਿਬ ਦਾ ਪ੍ਰਕਾਸ਼ ਤਾਂ ਨਹੀਂ ਹੈ, ਸ਼ਸਤਰਾਂ ਦਾ ਪ੍ਰਕਾਸ਼ ਹੈਗਾ। ਤਾਂ ਇੱਥੇ ਆ ਕੇ ਲੋਕ ਬੈਠਦੇ ਆ, ਅਰਦਾਸ ਕਰਦੇ ਆ, ਪਾਠ ਕਰਦੇ ਆ, ਪਰ ਇਹ ਜਗ੍ਹਾ ਮੈਨੂੰ ਲੱਗਦਾ ਵੀ ਸਭ ਤੋਂ ਸ਼ਾਂਤੀ ਵਾਲੀ ਅਤੇ ਸਭ ਤੋਂ ਰਮਣੀਕ ਹੈ ਇਸ ਕਿਲ੍ਹੇ ਦੇ ਵਿੱਚ। ਕਿਲ੍ਹਾ ਮੁਬਾਰਕ ਤੋਂ ਬਾਅਦ Bathinda ਏ ਦੇ ਵਿੱਚ ਦੂਜੀ ਇਤਿਹਾਸਕ ਜਗ੍ਹਾ ਹੈਗੀ ਹੈ ਜੀ Gurudwara ਹਾਜੀ ਰਤਨ। ਪਹਿਲੇ ਪਾਤਸ਼ਾਹ ਜਦੋਂ ਆਪਣੀਆਂ ਉਦਾਸੀਆਂ ਦੇ ਵੇਲੇ, ਪਹਿਲੀ ਉਦਾਸੀ ਦੇ ਵੇਲੇ ਇੱਥੇ ਪਹੁੰਚਦੇ ਆ ਤਾਂ ਰਤਨ ਹਾਜੀ ਨਾਮ ਦੇ ਇੱਕ ਮੁਸਲਮਾਨ ਫਕੀਰ ਦੇ ਨਾਲ ਗੁਰੂ ਸਾਹਿਬ ਦੀ ਜਿਹੜੀ ਵਾਰਤਾਲਾਪ ਹੁੰਦੀ ਹੈ, ਅਤੇ ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਫਿਰ ਇੱਥੇ ਆ ਕੇ ਉਸ ਨੂੰ ਦਰਸ਼ਨ ਦਿੰਦੇ ਆ ਅਤੇ ਉਹਨੂੰ ਨਿਹਾਲ ਕਰਦੇ ਆ। ਸੋ ਇਸ ਜਗ੍ਹਾ ਦੇ ਉੱਪਰ Gurudwara ਹਾਜੀ ਰਤਨ ਬਣਿਆ ਹੋਇਆ। ਸੋ ਇਹ Gurudwara ਪ੍ਰਬੰਧਕ ਕਮੇਟੀ ਦੇ ਅਧੀਨ ਹੈ। ਕਈ ਹੋਰ ਇਹਦੇ 'ਚ ਪ੍ਰਚਲਿਤ ਮਾਨਤਾਵਾਂ ਨੇ ਕਿ ਜਦੋਂ ਪਹਿਲੇ ਪਾਤਸ਼ਾਹ ਇੱਥੇ ਪਹੁੰਚਦੇ ਆ ਤਾਂ ਹਾਜੀ ਰਤਨ ਨੇ ਗੁਰੂ ਸਾਹਿਬ ਦੇ ਉੱਪਰ ਇੱਕ ਗੋਲਾ ਸਿੱਟਿਆ ਅਤੇ ਜਿਹੜਾ ਕਿ ਗੁਰੂ ਸਾਹਿਬ ਨੇ ਆਪਣੀ ਜਿਹੜੀ ਹੈਗੀ ਆ ਸ਼ਕਤੀ ਦੇ ਨਾਲ ਉਹਨੂੰ ਰੋਕ ਦਿੱਤਾ। ਅਤੇ ਉਹ ਗੋਲਾ ਅੱਜ ਵੀ ਪਹਿਲਾਂ ਸ਼ੀਸ਼ੇ ਦੇ ਵਿੱਚ ਪਿਆ ਹੁੰਦਾ ਸੀ, ਅੱਜ ਕੱਲ੍ਹ ਉਹ ਬਾਹਰ ਪਿਆ। ਉਹ ਗੋਲਾ ਵੀ ਤੁਹਾਨੂੰ ਦਿਖਾਵਾਂਗੇ। ਤੇ ਇੱਧਰਲੇ ਪਾਸੇ ਇਹ ਦੀਵਾਨ ਹਾਲ ਹੈ, ਬਾਬਾ ਦੀਪ ਸਿੰਘ ਦੀਵਾਨ ਹਾਲ, ਅਤੇ ਹਾਜੀ ਰਤਨ ਦਾ ਇੱਕ ਸੋਹਣਾ ਜਿਹਾ ਸਰੋਵਰ ਅਤੇ ਸਾਹਮਣੇ Gurudwara ਹਾਜੀ ਰਤਨ ਦੀ ਇਮਾਰਤ। ਗੁਰੂ ਘਰ ਸਾਰੇ ਹੀ ਸੋਹਣੇ ਹੁੰਦੇ ਆ, ਪਰ ਕਈ ਗੁਰੂ ਘਰ ਨਾਲ ਯਾਦਾਂ ਜੁੜੀਆਂ ਹੁੰਦੀਆਂ। ਸੋ ਮਹਾਰਾਜ ਜਿੱਥੇ ਜਿੱਥੇ ਪੈਰ ਪਾਏ ਮਹਾਰਾਜ ਨੇ, ਉਹ ਸਾਰੀਆਂ ਹੀ ਥਾਵਾਂ ਜਿਹੜੀਆਂ ਹੈਗੀਆਂ ਸਾਡੇ ਵਾਸਤੇ ਪੂਜਣਯੋਗ ਹੋ ਗਈਆਂ। ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ, ਇਸੇ ਕਰਕੇ ਕੋਈ ਵੀ ਇਹੋ ਜਿਹਾ ਥਾਂ ਨਹੀਂ ਹੈ ਜਾਂ ਕੋਈ ਵੀ ਇਹੋ ਜਿਹਾ ਖੇਤਰ ਨਹੀਂ ਜਿੱਥੇ ਗੁਰੂ ਸਾਹਿਬ ਕਿਸੇ ਇੱਕ ਗੁਰੂ ਸਾਹਿਬ ਦੇ ਪੈਰ ਨਾ ਪਏ ਹੋਣ। ਸੋ ਅੱਗੇ ਚੱਲਦੇ ਹਾਂ ਆਪਾਂ, ਅੱਗੇ ਚੱਲ ਕੇ ਇਸ ਦੇ ਪਰਲੇ ਪਾਸੇ ਜਿਹੜਾ ਹੈਗਾ ਗੁਰੂ ਸਾਹਿਬ ਨੇ ਜਿੱਥੇ ਆਪਣਾ ਘੋੜਾ ਬੰਨ੍ਹਿਆ ਸੀ ਉਸ ਜਗ੍ਹਾ ਦੇ ਦਰਸ਼ਨ ਕਰਦੇ ਹਾਂ। ਸੋ ਆਹ ਵਣ ਹੈ ਜੀ, ਇਹ ਵਣ ਜਿੱਥੇ ਗੁਰੂ ਸਾਹਿਬ ਨੇ ਆਪਦਾ ਘੋੜਾ ਬੰਨ੍ਹਿਆ ਅਤੇ ਬਾਬੇ ਹਾਜੀ ਰਤਨ ਨੂੰ ਗੱਲਬਾਤ ਕੀਤੀ ਅਤੇ ਉਹਨੂੰ ਜਿਹੜਾ ਹੈਗਾ ਦਰਸ਼ਨ ਦਿੱਤੇ। ਸੋ ਇੱਥੇ ਵੀ ਲਿਖ ਕੇ ਲਾਇਆ ਹੋਇਆ ਭਾਈ ਜਿਹੜਾ ਹੈਗਾ ਇਹਦੇ ਉੱਪਰ ਕੋਈ ਵੀ ਖੰਭਣੀ ਜਾਂ ਕੋਈ ਵੀ ਹੋਰ ਚੀਜ਼ ਬੰਨ੍ਹਣੀ ਮਨ੍ਹਾ ਹੈ, ਯਾਨੀ ਕਿ ਉਹ ਮਨਮਤ ਹੈ, ਗੁਰਮਤ ਨਹੀਂ ਹੈਗੀ। ਫਿਰ ਵੀ ਲੋਕ ਹਟਦੇ ਨਹੀਂ, ਫਿਰ ਵੀ ਰੁਮਾਲ ਕੋਈ ਰਿਬਨ ਬੰਨ੍ਹ ਹੀ ਜਾਂਦੇ ਨੇ, ਸਿਹਰੇ ਵੀ ਚੜ੍ਹਾ ਜਾਂਦੇ ਆ ਲੋਕ।
ਇਹ ਇਤਿਹਾਸ ਹੈ ਸੰਖੇਪ Gurudwara ਸਾਹਿਬ ਹਾਜੀ ਰਤਨ ਦਾ ਤੇ ਕਿਲ੍ਹਾ ਮੁਬਾਰਕ ਪਾਤਸ਼ਾਹੀ ਦਸਵੀਂ ਦਾ। ਇਹ ਉਹ ਗੋਲਾ ਜੀ ਜਿਹੜਾ ਕਿਹਾ ਜਾਂਦਾ ਕਿ ਸਾਖੀ ਦੇ ਅਨੁਸਾਰ ਵੀ ਹਾਜੀ ਰਤਨ ਨੇ ਮਹਾਰਾਜ ਵੱਲ ਸੁੱਟਿਆ ਸੀਗਾ। ਤੇ ਆਹ ਪਿਛਲੇ ਪਾਸੇ ਉਹ ਦਰਗਾਹ ਵੀ ਹੈ ਜਿਹੜੀ ਬਿਲਕੁਲ ਕੰਧ ਸਾਂਝੀ ਹੈ, ਤੇ ਪਹਿਲਾਂ ਇਹ ਸ਼ੀਸ਼ੇ 'ਚ ਪਿਆ ਹੁੰਦਾ ਸੀ ਗੋਲਾ ਜਦੋਂ ਅਸੀਂ ਬਚਪਨ 'ਚ ਆਉਂਦੇ ਸੀ, ਹੁਣ ਇਹ ਬਾਹਰ ਹੈ। ਇਸ ਤੋਂ ਬਾਅਦ ਤੁਹਾਨੂੰ ਉਸ ਜਗ੍ਹਾ ਦੇ ਦਿਖਾਉਂਦੇ ਹਾਂ ਜਿਸ ਜਗ੍ਹਾ ਦੇ ਉੱਪਰ Razia ਸੁਲਤਾਨ ਆ ਕੇ ਮਸਜਿਦ ਦੇ ਵਿੱਚ ਨਮਾਜ਼ ਪੜ੍ਹਿਆ ਕਰਦੀ ਸੀ। ਬਾਬਾ ਹਾਜੀ ਰਤਨ ਤਾਂ ਬਹੁਤ ਬਾਅਦ 'ਚ ਆਏ ਨੇ, ਪਹਿਲਾਂ ਉਸ ਜਗ੍ਹਾ 'ਤੇ ਮੁਸਲਮਾਨਾਂ ਵੱਲੋਂ ਇੱਕ ਮਸਜਿਦ ਬਣਾਈ ਹੋਈ ਸੀ। ਤਾਂ ਉਸ ਮਸਜਿਦ ਵਾਲੀ ਜਗ੍ਹਾ ਜਿਹੜੀ ਕਿ ਬਿਲਕੁਲ Gurudwara ਸਾਹਿਬ ਦੇ ਨਾਲ ਕੰਧ ਸਾਂਝੀ ਹੈ, ਉਸ ਜਗ੍ਹਾ ਦੇ ਉੱਪਰ Razia ਸੁਲਤਾਨ ਆਪਣੀ ਖਾਵੰਦ ਤੋਂ, ਆਪਣੇ ਘਰ ਵਾਲੇ ਤੋਂ ਆਗਿਆ ਲੈ ਕੇ ਕਿਲ੍ਹਾ ਸਾਹਿਬ ਤੋਂ ਚੱਲ ਕੇ ਇੱਥੇ ਰੋਜ਼ ਨਮਾਜ਼ ਪੜ੍ਹਨ ਆਇਆ ਕਰਦੇ ਸੀ। ਅਤੇ ਹੁਣ ਇਹ ਜਿਹੜੀ ਹੈਗੀ ਹੈ ਜਗ੍ਹਾ ਉਹ ਪੰਜਾਬ ਵਕਫ ਬੋਰਡ ਦੇ ਅਧੀਨ ਆਉਂਦੀ ਹੈ। ਪੰਜਾਬ ਵਕਫ ਬੋਰਡ ਉਹ ਸੰਸਥਾ ਜਿਹੜੀ ਮੁਸਲਮਾਨ ਧਰਮ ਨਾਲ ਸੰਬੰਧਿਤ ਜਿੰਨੀਆਂ ਵੀ ਥਾਵਾਂ, ਜਿੰਨੀਆਂ ਵੀ ਜਗ੍ਹਾਵਾਂ ਨੇ, ਉਹਨਾਂ ਦੀ ਦੇਖ ਰੇਖ ਕਰਦੀ ਹੈ ਅਤੇ ਉਹਨਾਂ ਦੀ ਸੰਭਾਲ ਕਰਦੀ ਹੈ। ਸੋ ਸਾਹਮਣੇ ਦਰਬਾਰ ਸਾਹਿਬ ਦੀ ਇਮਾਰਤ ਵੀ ਦਿਸਦੀ ਹੈ। ਸੋ ਇਹ ਉਹ ਨਵੀਂ ਮਸਜਿਦ ਹੈ ਜਿਹੜੀ ਹੁਣ ਇਹਨਾਂ ਨੇ ਬਣਾਈ ਹੈ, ਅਤੇ ਪਿਛਲੇ ਪਾਸੇ ਉਹੀ ਦਰਬਾਰ ਸਾਹਿਬ ਦਾ ਹੀ ਇਮਾਰਤ ਯਾਨੀ ਕਿ ਕੰਧ ਸਾਂਝੀ ਆ, ਉਹ ਗੁੰਬਦ ਜਿਹੜਾ ਆਪਾਂ ਗੋਲੇ ਕੋਲੋਂ ਦੇਖਿਆ ਸੀਗਾ ਸਾਹਮਣੇ ਹਰਾ। ਅਤੇ ਇਹ ਉਹ ਜਗ੍ਹਾ ਜਿਹੜੀ ਬਿਲਕੁਲ ਹੁਣ ਕੱਲ੍ਹ ਕੰਧ ਸਾਂਝੀ ਹੋ ਗਈ ਹੈ ਗੁਰੂ ਘਰ ਦੇ ਨਾਲ। ਇਹ ਔਰਤਾਂ ਦੇ ਪੜ੍ਹਨ ਲਈ ਮਸਜਿਦ ਹੈ ਜਿਹੜੀ ਨਮਾਜ਼ ਹੈ। ਇਹ ਪੁਰਾਣੀ ਮਸਜਿਦ ਹੈ ਜਿੱਥੇ ਆ ਕੇ Razia ਸੁਲਤਾਨ ਨਮਾਜ਼ ਪੜ੍ਹਿਆ ਕਰਦੀ ਸੀਗੀ। ਸੋ ਇਹ ਨੀਵੀਂ ਵੀ ਹੈ ਅਤੇ ਇੱਧਰਲੇ ਪਾਸੇ ਜਿਹੜਾ ਹੈਗਾ ਉਹ ਹਾਜੀ ਜਿਹੜੇ ਰਤਨ ਸੀਗੇ ਉਹਨਾਂ ਦੀ ਜਗ੍ਹਾ ਹੈ, ਇੱਥੇ ਉਹਨਾਂ ਦੀ ਕਬਰ ਬਣੀ ਹੋਈ ਹੈ।